ਚਾਰ ਗੱਡੀਆਂ ਉਹਨਾਂ ਦਿੱਲੀ 'ਚ ਟਰੱਕ ਪਾਏ, ਉਹਦੀ ਡੈਥ ਹੋ ਗਈ। ਉਹ ਇੱਥੇ ਆ ਕੇ ਗੱਡੀਆਂ ਵੇਚ ਵੂਚ ਦਿੱਤੀਆਂ। ਇਹ ਕਬੱਡੀ ਖੇਡਦਾ ਬਟਾਲੇ ਪੜ੍ਹਦਾ ਸੀ। ਉਹ ਤੋਂ ਬਾਅਦ ਇੱਥੇ ਆਇਆ। ਇਹ ਉਹ ਅਜੇ ਕਬੱਡੀ ਕੁੱਡੀ ਖੇਡਦਾ ਸੀ, ਉਹ ਕਬੱਡੀਆਂ ਕਬੱਡੀਆਂ 'ਚ ਕੰਮ ਹੀ ਕਰਦਾ ਸੀ। ਉਹ ਥੋੜਾ ਬਹੁਤਾ ਉਹ ਇੱਧਰ ਉੱਧਰ ਹੋਣ ਕਰਕੇ ਸਿਆਸਤ ਦੇ ਢਹੀ ਚੜ ਗਿਆ ਤੇ ਲੀਡਰਾਂ ਨੇ ਇਹਨੂੰ ਵਰਤਿਆ ਤੇ ਵਰਤਣ ਤੋਂ ਬਾਅਦ ਸੁੱਟਤਾ। ਉਹ ਉਹ- ਉਹਦਾ ਇਹ ਸਾਰਾ ਨਤੀਜਾ ਹੈ।
ਜਿਸ ਤਰੀਕੇ ਨਾਲ ਚਲੋ ਮੁੰਡਿਆਂ ਦੀਆਂ ਦੁਸ਼ਮਣੀਆਂ ਹੋਣਗੀਆਂ, ਕੋਈ ਗੱਲ ਨਹੀਂ, ਇਦਾਂ ਕਿਸੇ ਦੀ ਮਾਂ ਤੇ ਪਰਿਵਾਰ ਤੇ ਹਮਲਾ ਕਰਨਾ?
ਹਾਂਜੀ ਹਾਂਜੀ। ਨਹੀਂ, ਪਿੰਡ 'ਚ ਕਿਸੇ ਨਾਲ ਦੁਸ਼ਮਣੀ ਨਹੀਂ, ਲਾਗੇ ਚਾਗੇ ਵੀ ਨਹੀਂ ਗਈ। ਇਹਦੇ ਬਾਹਰ ਦਾ ਹੀ ਸਿਆਸਤਦਾਨਾਂ ਦਾ ਸਾਰਾ ਖੇਡ ਆ। ਇਹ ਸਾਰਾ ਮਜੀਠੀਆ ਦਾ ਤੇ ਸੁੱਖੀ ਦੀ ਖੇਡ ਆ। ਪਿੰਡ 'ਚ ਤੇ ਅਜੇ ਵੀ ਕੋਈ ਨਹੀਂ ਗਈ ਨਾ ਲਾਗੇ ਚਾਗੇ ਦੁਸ਼ਮਣੀ ਤਾਂ ਕਹਿਣਾ ਹੈ ਹੀ ਨਹੀਂ। ਇਹ ਉਹਨਾਂ ਦੋਵਾਂ ਦੀ ਲੜਾਈ ਦੇ ਵਿੱਚ ਇਹ ਪੀੜਿਆ ਗਿਆ।
ਜੱਗੂ ਦੀ ਮਾਤਾ ਦਾ ਸੁਭਾਅ ਕਿੱਦਾਂ ਦਾ?
ਠੀਕ ਠਾਕ ਸੀ। ਮੇਰੀ ਨੂੰਹ ਆ ਉਹ।
ਅੱਛਾ, ਤੁਹਾਡੇ ਨੂੰ ਤੁਹਾਡੇ ਕੀ ਲੱਗਦੇ?
ਮੇਰੀ ਨੂੰਹ ਲੱਗਦੀ ਆ ਸਾਡੇ ਤਾਏ ਚੋਂ। ਉਹ ਮੇਰਾ ਪੁੱਤਰ ਹੈ ਜੱਗੂ। ਇਹ ਉਹ ਮਜੀਠੀਏ ਦੀ ਤੇ ਸੁੱਖੀ ਦੀ ਸਿਆਸਤ ਦੇ ਵਿੱਚ ਪੀੜਿਆ ਗਿਆ।
ਤਰਸੇਮ ਸਿੰਘ ਹੈ।
ਸਿੰਘ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜੱਗੂ ਦੇ ਪਰਿਵਾਰ ਬਾਰੇ, ਜੱਗੂ ਦੀ ਅਹ, ਸੁਭਾਅ ਬਾਰੇ ਦੱਸ ਦਿਓ।
ਸਾਡਾ ਸਾਰਾ ਪਿੰਡ ਇੱਕ ਹੈ ਜੀ। ਜੱਗੂ ਦਾ ਬਾਪ ਬਹੁਤ ਹੀ ਭਲਾ ਮਾਨਸ, ਚਾਰ ਪੰਜ ਟਰੱਕ ਸੀ ਉਹਦੇ ਕੋਲ। ਪਿੰਡ ਤੋਂ ਸਾਰੇ ਇੱਕ ਬੰਦੇ ਨਾਲ ਮਿਲ ਵਰਤਨ ਕਰਦਾ ਸੀ। ਉਹਦਾ ਬਾਪ ਜਿਹੜਾ ਸੀ, ਅਨਿਆਈ ਮੌਕੇ ਅਟੈਕ ਹੋਇਆ, ਰਾਤ ਨੂੰ ਆਇਆ ਤੇ ਮੌਤ ਹੋ ਗਈ। ਉਸ ਤੋਂ ਬਾਅਦ ਇਹ ਬੱਚਾ ਬਹੁਤ ਸੋਹਣਾ ਸੀ, ਪੜ੍ਹਦਾ ਸੀ ਔਰ ਐਡਾ ਚੰਗਾ ਸੀ ਸੁਭਾਅ ਵੀ ਇਹ ਆਪਦੇ ਘਰ ਨੂੰ ਨਿੱਕੀ ਜਿਹੀ ਗਲੀ ਜਾਂਦੀ ਹੈ, ਜੇ ਕਿਸੇ ਦੀ ਧੀ ਭੈਣ ਵਾਲੀ ਹੁੰਦੀ ਹੈ ਤੇ ਗਲੀ ਨੂੰ ਮੂੰਹ ਕੰਧ ਵੱਲ ਨੂੰ ਕਰਕੇ ਖਲੋ ਜਾਂਦਾ ਸੀ। ਐਡਾ ਵਧੀਆ ਸੁਭਾਅ। ਔਰ ਜੇ ਕੋਈ ਆਪਣੇ ਆਪ 'ਚ ਜਾਂ ਕੋਈ ਹੋਰ ਬੰਦਾ ਮਿਲਦਾ ਸੀ, ਉਹਨੂੰ ਚਾਰ ਵਾਰੀ ਮਿਲਿਆ ਤੇ ਚਾਰ ਵਾਰੀ ਉਹਦੇ ਗੋਡੀ ਵਾਰੀ, ਪੰਜ ਵਾਰੀ ਗੋ ਆ, ਕਈ ਵਾਰੀ ਅੱਖਾਂ ਤੋਂ ਤੀਜੀ ਵਾਰੀ ਗੋਡਿਆਂ ਤੋਂ ਨਾ ਨਹੀਂ ਮਤਲਬ ਹੱਸਣਾ ਉਹਦੇ ਨਾਲ। ਬਹੁਤ ਵਧੀਆ ਪਿਆਰ, ਚੰਗਾ ਸੀ, ਬਹੁਤ ਹੀ ਵਧੀਆ। ਉਹਨੇ ਕਬੱਡੀ ਦੀ ਗੇਮ ਖਿਡਾਈ, ਆਪ ਵੀ ਖੇਡੀ ਔਰ ਗੇਮ ਖਿਡਾਈ ਸੀ। ਔਰ ਉਦੋਂ ਸਾਨੂੰ ਖੁਸ਼ੀ ਦੀ ਗੱਲ ਹੁੰਦੀ ਸੀ ਜਦੋਂ ਮੈਂ ਕੈਨੇਡਾ ਅਮਰੀਕਾ ਚ ਵੇਖਿਆ ਜਾ ਕੇ ਵੀ ਮਤਲਬ ਉੱਥੇ ਸਾਡੇ ਪਿੰਡ ਦੇ ਨਾਂ ਦੀ, ਜੱਗੂ ਦੇ ਨਾਂ ਦੀ ਅਮ, ਜਿਹੜੀ ਟੀਮ ਉੱਥੇ ਖੇਡਦੀ ਹੈ ਤੇ ਮਨ ਨੂੰ ਹੋਰ ਖੁਸ਼ੀ ਹੁੰਦੀ ਹੈ। ਇਹ ਬੱਚੇ ਨੂੰ ਸਿਆਸੀ ਜਿਹੜੀ ਰੰਗਨਾ ਆ ਗਈ, ਇਹ ਬੱਚੇ ਸਿਆਸਤ ਵਾਲਿਆਂ ਨੇ ਇਹਦਾ ਬੇੜਾ ਗਰਕ ਕਰ ਦਿੱਤਾ। ਸਭ ਦੁੱਖ ਨਾਲ ਕਹਿਣਾ ਚਾਹੀਦਾ।
ਅੱਜ ਜੱਗੂ ਦੀ ਮਾਤਾ ਬਾਰੇ ਕੀ ਕਹਿਣਾ ਚਾਹੋਗੇ?
ਮਾਤਾ ਬਹੁਤ ਨੇਕ ਸੀ। ਇਹ ਜਿਹੜਾ ਮਤਲਬ ਧੱਕਾ ਹੋਇਆ, ਸਾਡੇ ਤਕਰੀਬਨ ਨਗਰ ਨਾਲ ਹੀ ਕਹਿ ਲਈਏ, ਇਹ ਧੱਕਾ ਬਹੁਤ ਹੀ ਇਹ ਮਾੜਾ ਹੋਇਆ, ਕਿਉਂਕਿ ਪਹਿਲੀ ਵਾਰੀ ਕਦੀ ਜ਼ਿੰਦਗੀ 'ਚ ਕਿਸੇ ਔਰਤ ਦਾ ਕਤਲ ਏਦਾਂ ਕੀਤਾ ਗਿਆ। ਔਰ ਸਿੱਖ ਧਰਮ, ਹਿੰਦੂ ਧਰਮ, ਈਸਾਈ, ਮੁਸਲਮਾਨ ਧਰਮ ਇਹ ਏਦਾਂ ਨਹੀਂ ਕਰਦੇ, ਔਰਤ ਤੇ ਵਾਰ ਨਹੀਂ ਕਰਦੇ, ਪਰ ਅਫਸੋਸ ਵੀ ਮਤਲਬ ਇਹ ਹੋ ਗਿਆ।
ਤੁਹਾਨੂੰ।
ਸੁਖਬੀਰ ਜੀ, ਕੀ ਕਹਿਣਾ ਚਾਹੋਗੇ, ਜੱਗੂ ਜਦੋਂ ਇੱਥੇ ਬਚਪਨ 'ਚ ਸੀ, ਜਵਾਨੀ ਵੀ ਇੱਥੇ ਰਿਹਾ, ਕਿਸ ਤਰ੍ਹਾਂ ਦਾ ਸੁਭਾਅ ਸੀ ਤੇ ਉਹਦੀ ਮਾਤਾ ਦਾ ਕਿੱਦਾਂ ਦਾ ਸੁਭਾਅ ਸੀ?
ਸੁਭਾਅ ਤੇ ਟੱਬਰ ਦਾ ਬਹੁਤ ਅੱਛਾ ਸੀ। ਮੁੰਡਾ ਵੀ ਖਿਲਾੜੀ ਸੀਗਾ, ਉਹ ਖੇਡਣ ਵਾਲਾ ਮੁੰਡਾ ਸੀ, ਕਬੱਡੀ ਕਬੱਡੀ ਖੇਡਦਾ ਸੀ। ਬਹੁਤ ਅੱਛਾ ਸਾਥ ਸੀ, ਪਰ ਵਕਤ ਨੇ ਕਬਤ ਕੀ ਉਹਦਾ ਕਿਧਰੋਂ ਲੈ ਜਾਣਾ ਉਹਨਾਂ ਨੇ।
ਇਹ ਜੋ ਹਾਲਾਤ ਬਣੇ ਅੱਜ ਕਿ ਇਸ ਤਰੀਕੇ ਦੇ ਨਾਲ, ਚਲੋ ਦੁਸ਼ਮਣੀਆਂ ਹੁੰਦੀਆਂ ਹੋਣਗੀਆਂ, ਪਰ ਇਸ ਤਰ੍ਹਾਂ ਕਿਸੇ ਦੇ ਮਾਪਿਆਂ ਨੂੰ ਮਾਰ ਦੇਣਾ।
ਇਹ ਬਹੁਤ ਗਲਤ ਕੀਤਾ। ਜਨਾਨੀਆਂ ਤੇ ਗੋਲੀ ਨਹੀਂ ਚਲਾਉਣੀ ਚਾਹੀਦੀ। ਇਹਦੇ ਤੋਂ ਅਸੀਂ ਸਖਤ ਵਿਰੋਧੀ ਹਾਂ। ਔਰਤ ਜਾਤ ਨੂੰ ਵਿੱਚ ਲਿਆ ਇਹਨਾਂ ਤੋਂ ਬਹੁਤ ਗਲਤ ਗੱਲ।
ਜਦੋਂ ਅਹ, ਜੱਗੂ ਦੇ ਮਾਤਾ ਜੀ ਪਿੰਡ 'ਚ ਵਿਚਰਦੇ ਸੀ, ਸਰਪੰਚ ਵੀ ਰਹੇ, ਉਦੋਂ ਕਿਸ ਤਰ੍ਹਾਂ ਦੇ ਕੰਮ ਕਰਾਏ ਜਾਂ ਕਿਸ ਤਰ੍ਹਾਂ ਦਾ ਮਾਹੌਲ ਸੀ?
ਹਾਂਜੀ ਹਾਂਜੀ। ਉਦੋਂ ਮਾਹੌਲ ਠੀਕ ਸੀ, ਸਾਰੇ ਕੰਮ ਆਪ ਕਰਾਉਂਦੇ ਸੀ ਇਹ। ਦੁਨੀਆ ਸਾਰੇ ਪਿੰਡ ਦਾ ਵਰਕ ਆਪ ਹੀ ਕਰਵਾਉਂਦੇ ਸਨ। ਬਹੁਤ ਅੱਛਾ ਵਰਕ ਸੀ ਇਹਨਾਂ ਦਾ, ਐਸੀ ਗੱਲ ਨਹੀਂ ਹੈ।
ਜੇ ਜਦੋਂ ਜੱਗੂ ਇੱਥੇ ਸੀ, ਤੁਹਾਡੇ ਸਾਰਿਆਂ ਨਾਲ ਮਿਲਦਾ ਹੋਏਗਾ, ਕਿਸ ਤਰ੍ਹਾਂ ਦਾ ਗੱਲਾਂ ਬਾਤਾਂ ਕਰਦਾ ਸੀ, ਕਿਸ ਤਰ੍ਹਾਂ?
ਹਾਂਜੀ ਹਾਂਜੀ। ਨਹੀਂ, ਉਹਨੂੰ ਤਾਂ ਪਤਾ ਵੀ ਨਹੀਂ ਇਹ ਚੀਜ਼ ਦਾ ਮੈਂ ਕਿੱਧਰ ਨੂੰ ਜਾਣਾ, ਤੇ ਉਹ ਤਾਂ ਬਚਪਨ ਦਾ ਕੰਮ ਸੀ ਸਾਰਾ। ਤੇ ਬਹੁਤ ਵਧੀਆ ਮੁੰਡਾ ਹੁੰਦਾ ਸੀ, ਬਹੁਤ ਵਧੀਆ ਮੁੰਡਾ ਹੁੰਦਾ ਸੀ।
ਅੱਜ ਪਿੰਡ 'ਚ ਮਾਹੌਲ ਕਿੱਦਾਂ ਦਾ?
ਇਹ ਸੋਗ ਹੈ ਜੀ, ਪੂਰਾ ਸੋਗ ਹੈ।
India Crime News, जुल्म के खिलाफ जंग। आप देख रहे हैं India Crime News.